ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਸੁਰਜੀਤ ਕੌਰ ਦਾ ਮਨ ਅੱਜ ਬਹੁਤ ਹੀ ਭਾਰੀ ਹੋ ਗਿਆ ਸੀ। ਉਸਨੇ ਆਪਣੀ ਧੀ ਨੂੰ ਫੋਨ ਕਰਕੇ ਮਿਲਣ ਲਈ ਬੁਲਾਇਆ ਤਾਂ ਉਸਨੇ ਦੋ ਟੁਕ ਜਵਾਬ ਦਿੰਦੇ ਹੋਏ ਕਿਹਾ, ਮੰਮੀ, ਤੈਨੂੰ ਕੋਈ ਕੰਮ ਤਾਂ ਹੈ ਨਹੀਂ, ਹਮੇਸ਼ਾ ਤੇਰਾ ਮੈਨੂੰ ਮਿਲਣ ਨੂੰ ਹੀ ਦਿਲ ਕਰਦਾ ਰਹਿੰਦਾ, ਤਾਂ ਮੈਂ ਵਾਰੀ-ਵਾਰੀ ਆਪਣੇ ਘਰ ਨੂੰ ਛੱਡ ਕੇ ਤੇਰੇ ਕੋਲੇ ਤਾਂ ਨਹੀਂ ਆ ਸਕਦੀ। ਸੁਰਜੀਤ ਕੌਰ ਬਹੁਤ ਦੁਖੀ ਹੋ ਗਈ। ਉਸਦੀ ਧੀ ਛੁੱਟੀਆਂ ਵਿੱਚ ਵੀ ਮਿਲਣ ਨਹੀਂ ਆਉਂਦੀ ਸੀ, ਬਲਕਿ ਘੁੰਮਣ ਫਿਰਨ ਬਾਹਰ ਚਲੀ ਜਾਂਦੀ। ਉਸਦੇ ਦੋਨਾਂ ਪੁੱਤਾਂ ਤੇ ਨੂੰਹਾਂ ਨੂੰ ਵੀ ਮਿਲਣ ਦਾ ਟਾਈਮ ਨਹੀਂ ਸੀ। ਉਸਦਾ ਵਿਚਕਾਰਲਾ ਪੁੱਤਰ 5 ਸਾਲਾਂ ਤੋਂ ਘਰ ਨਹੀਂ ਆਇਆ ਸੀ ਤੇ ਛੋਟੇ ਪੁੱਤਰ ਨੂੰ ਵੀ 3 ਸਾਲ ਹੋ ਗਏ ਸਨ ਘਰ ਆਏ ਨੂੰ। ਉਹ ਆਪਣੀ ਘਰਵਾਲੀ ਨਾਲ ਚੰਡੀਗੜ੍ਹ ਹੀ ਰਹਿੰਦਾ ਸੀ। ਉਸਦੀ ਘਰਵਾਲੀ ਨੂੰ ਵੀ ਘਰ ਆਉਣਾ ਪਸੰਦ ਨਹੀਂ ਸੀ, ਪਰ ਉਸਦੇ ਵੱਡੇ ਪੁੱਤਰ ਸੁਖਦੀਪ ਅਤੇ ਨੂੰਹ ਕੁਲਜਿੰਦਰ ਨੇ ਉਸ ਨੂੰ ਬੜੇ ਸਨਮਾਨ ਨਾਲ ਆਪਣੇ ਕੋਲ ਰੱਖਿਆ ਹੋਇਆ ਸੀ। ਉਹ ਬਹੁਤ ਪਿਆਰ ਅਤੇ ਇੱਜ਼ਤ ਨਾਲ ਉਸਦੀ ਦੇਖਭਾਲ ਕਰਦੇ ਸਨ। ਪਹਿਲਾਂ ਸੁਰਜੀਤ ਕੌਰ ਆਪਣੇ ਘਰ ਵਾਲੇ ਨਾਲ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ। ਜਿਵੇਂ-ਜਿਵੇਂ ਬੱਚੇ ਵੱਡੇ ਹੋਏ, ਅਲੱਗ-ਅਲੱਗ ਸ਼ਹਿਰਾਂ ਵਿੱਚ ਨੌਕਰੀ ਕਰਨ ਚਲੇ ਗਏ। ਫਿਰ ਜਦੋਂ ਸੁਰਜੀਤ ਦਾ ਘਰ ਵਾਲਾ ਸਵਰਗਵਾਸ ਹੋ ਗਿਆ ਤਾਂ ਨਾ ਤਾਂ ਉਸ ਕੋਲ ਰਹਿਣ ਲਈ ਕੋਈ ਜਗ੍ਹਾ ਸੀ ਅਤੇ ਨਾ ਹੀ ਪੈਸੇ। ਬਸ ਉਸਦੇ ਵਿਆਹ ਵਾਲੇ ਥੋੜ੍ਹੇ ਜਿਹੇ ਗਹਿਣੇ ਸੀ, ਜਿਨ੍ਹਾਂ ਨੂੰ ਉਹ ਬਹੁਤ ਪਿਆਰ ਨਾਲ ਰੱਖਦੀ ਸੀ। ਕਿਉਂਕਿ ਉਸਦੇ ਘਰ ਵਾਲਾ ਇੱਕ ਦੁਕਾਨ 'ਤੇ ਕੰਮ ਕਰਦਾ ਸੀ, ਇਸ ਕਰਕੇ ਉਸ ਕੋਲ ਕੋਈ ਬੱਚਤ ਵਗੈਰਾ ਨਹੀਂ ਸੀ। ਤਾਂ ਵੱਡੇ ਪੁੱਤਰ ਸੁਖਦੀਪ ਨੇ ਉਸ ਨੂੰ ਆਪਣੇ ਕੋਲ ਰੱਖਣ ਦਾ ਫੈਸਲਾ ਕਰ ਲਿਆ ਅਤੇ ਦੂਜੇ ਦੋਨਾਂ ਪੁੱਤਾਂ ਨੇ ਆਪਣਾ ਪੱਲਾ ਝਾੜ ਲਿਆ। ਕਾਫੀ ਸਾਲ ਲੰਘ ਗਏ। ਵੱਡੇ ਪੁੱਤ ਸੁਖਦੀਪ ਦੀ ਧੀ ਵੀ ਵੱਡੀ ਹੋ ਗਈ ਸੀ। ਉਹ MBBS ਕਰਨ ਲਈ ਦਿੱਲੀ ਚਲੀ ਗਈ ਤੇ ਉਸ ਦਾ ਮੁੰਡਾ 10ਵੀਂ 'ਚ ਪੜ੍ਹਦਾ ਸੀ। ਸੁਰਜੀਤ ਕੌਰ ਦੀ ਤਬੀਅਤ ਠੀਕ ਨਹੀਂ ਰਹਿੰਦੀ ਸੀ। ਉਸ ਦਾ ਦਿਲ ਬਾਰ-ਬਾਰ ਉਸਦੇ ਬੱਚਿਆਂ ਨੂੰ ਮਿਲਣ ਨੂੰ ਕਰਦਾ, ਪਰ ਕੋਈ ਵੀ ਉਸਨੂੰ ਮਿਲਣ ਲਈ ਨਹੀਂ ਸੀ ਆਉਂਦਾ। ਸੁਖਦੀਪ ਤੇ ਕੁਲਜਿੰਦਰ ਨੇ ਵੀ ਉਹਨਾਂ ਨੂੰ ਕਈ ਵਾਰ ਕਿਹਾ ਕਿ ਉਹ ਮਾਂ ਨੂੰ ਮਿਲ ਜਾਣ, ਪਰ ਸਾਰੇ ਇਹੀ ਕਹਿੰਦੇ ਸੀ ਕਿ ਸਾਡੇ ਕੋਲ ਟਾਈਮ ਨਹੀਂ। ਜਦੋਂ ਸੁਰਜੀਤ ਕੌਰ ਉਹਨਾਂ ਕੋਲ ਜਾਣ ਦੀ ਗੱਲ ਕਰਦੀ ਤਾਂ ਉਹ ਕੋਈ ਨਾ ਕੋਈ ਬਹਾਨਾ ਬਣਾ ਦਿੰਦੇ। ਹਾਂ, ਪਰ ਸਾਰੇ ਫੋਨ ਕਰਕੇ ਜ਼ਰੂਰ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਸੁਰਜੀਤ ਕੌਰ ਦੀ ਪਰਵਾਹ ਹੋਣ ਦਾ ਦਿਖਾਵਾ ਕਰਦੇ ਸੀ, ਪਰ ਕਦੇ ਵੀ ਸੁਰਜੀਤ ਕੌਰ ਦੇ ਬਿਮਾਰ ਹੋਣ ਜਾਂ ਕੋਈ ਖੁਸ਼ੀ ਮੌਕੇ ਉਹ ਨਹੀਂ ਆਉਂਦੇ ਸੀ। ਸੁਰਜੀਤ ਕੌਰ ਨੇ ਵੀ ਹੁਣ ਕਿਸੇ ਨੂੰ ਬੁਲਾਉਣਾ ਛੱਡ ਦਿੱਤਾ ਸੀ। ਇੱਕ ਰਾਤ ਸੁਰਜੀਤ ਕੌਰ ਸੁੱਤੀ ਅਤੇ ਸਵੇਰੇ ਨਾ ਉੱਠੀ। ਘਰ ਵਿੱਚ ਮਾਤਮ ਦਾ ਮਾਹੌਲ ਛਾ ਗਿਆ। ਉਸਦੇ ਦੋਨਾਂ ਮੁੰਡਿਆਂ ਅਤੇ ਧੀ ਨੂੰ ਖਬਰ ਕੀਤੀ ਗਈ ਤਾਂ ਉਹ ਭੱਜੇ ਚਲੇ ਆਏ। ਭੋਗ ਪੈਣ ਤੋਂ ਬਾਅਦ ਸੁਰਜੀਤ ਕੌਰ ਦੀ ਧੀ ਸੁਰਜੀਤ ਕੌਰ ਦੀ ਅਲਮਾਰੀ ਫਰੋਲਣ ਲੱਗੀ। ਉਸ ਵਿੱਚੋਂ ਉਸਨੂੰ ਮਾਂ ਦੇ ਗਹਿਣੇ ਮਿਲੇ।
ਵੱਡੀ ਨੂੰਹ ਨੂੰ ਛੱਡ ਕੇ ਦੂਜੀਆਂ ਦੋਨਾਂ ਨੂੰਹਾਂ ਅਤੇ ਨਣਦ ਵਿਚਕਾਰ ਝਗੜਾ ਸ਼ੁਰੂ ਹੋ ਗਿਆ। ਇੰਜ ਲੱਗ ਰਿਹਾ ਸੀ ਜਿਵੇਂ ਘਰ ਵਿੱਚ ਸ਼ੋਕ ਦਾ ਮਾਹੌਲ ਹੀ ਨਹੀਂ। ਉਹਨਾਂ ਦੇ ਝਗੜੇ ਨੂੰ ਵੇਖ ਕੇ ਵੱਡੀ ਨੂੰਹ ਨੇ ਜ਼ੋਰ ਨਾਲ ਕਿਹਾ, ਬੱਸ ਕਰੋ ਤੁਸੀਂ, ਇਹ ਮਰਗਤ ਵਾਲਾ ਘਰ ਹੈ, ਥੋੜ੍ਹੀ ਤਾਂ ਸ਼ਰਮ ਕਰੋ, ਬਾਹਰ ਗੁਆਂਢੀ ਕੀ ਕਹਿੰਦੇ ਹੋਣਗੇ? ਉਸਦੀ ਨਨਾਣ ਗੁੱਸੇ ਵਿੱਚ ਬੋਲ ਪਈ, ਭਾਬੀ, ਗੁਆਂਢੀਆਂ ਦੀ ਗੱਲ ਛੱਡੋ, ਘਰ ਵਿੱਚ ਕੀ ਕੁਝ ਹੋ ਰਿਹਾ ਮੈਨੂੰ ਸਾਫ਼ ਦਿਸ ਰਿਹਾ। ਕੀ ਮੈਂ ਇਸ ਘਰ ਦੀ ਧੀ ਨਹੀਂ? ਕੀ ਮਾਂ ਦੇ ਗਹਿਣਿਆਂ ਉੱਪਰ ਮੇਰਾ ਅਧਿਕਾਰ ਨਹੀਂ? ਵੈਸੇ ਵੀ ਮਾਂ ਕੋਲੇ ਕਿਹੜਾ ਜ਼ਿਆਦਾ ਗਹਿਣੇ ਨੇ, ਇਹ ਸਾਰੇ ਗਹਿਣੇ ਮੇਰੇ ਨੇ, ਮੈਂ ਲੈ ਕੇ ਜਾਊਂਗੀ। ਤਾਂ ਦੂਜੀਆਂ ਦੋਨੇ ਨੂੰਹਾਂ ਇਕੱਠੀਆਂ ਬੋਲੀਆਂ, ਇਹ ਕਿਵੇਂ ਹੋ ਸਕਦਾ? ਅਸੀਂ ਵੀ ਇਸ ਘਰ ਦੀਆਂ ਨੂੰਹਾਂ, ਸਾਡਾ ਵੀ ਗਹਿਣਿਆਂ ਉੱਤੇ ਪੂਰਾ ਅਧਿਕਾਰ ਬਣਦਾ। ਵੱਡੀ ਨੂੰਹ ਦੁਖੀ ਹੁੰਦੇ ਹੋਏ ਬੋਲੀ, ਮੈਂ ਜੀਵਨ ਭਰ ਮੰਮੀ ਜੀ ਦੀ ਸੇਵਾ ਕੀਤੀ, ਉਹਨਾਂ ਦੇ ਨਾਲ ਰਹੀ, ਫਿਰ ਵੀ ਮੈਨੂੰ ਇਹਨਾਂ ਗਹਿਣਿਆਂ ਦਾ ਕੋਈ ਮੋਹ ਨਹੀਂ। ਤੁਸੀਂ ਮੇਰੇ ਹਿੱਸੇ ਦੇ ਗਹਿਣੇ ਵੀ ਬਰਾਬਰ ਬਰਾਬਰ ਵੰਡ ਲਓ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਇਸ ਘਰ ਵਿੱਚ ਸ਼ਾਂਤੀ ਚਾਹੀਦੀ ਹੈ। ਤੁਸੀਂ ਗਹਿਣੇ ਲਓ ਤੇ ਇੱਥੋਂ ਚਲੇ ਜਾਓ। ਤੁਹਾਡੇ ਇਸ ਤਰ੍ਹਾਂ ਲੜਾਈ ਝਗੜੇ ਨਾਲ ਮਾਂ ਦੀ ਆਤਮਾ ਨੂੰ ਬਹੁਤ ਦੁੱਖ ਪਹੁੰਚੇਗਾ। ਇੰਨਾ ਕਹਿ ਕੇ ਉਹ ਆਪਣੇ ਹੰਝੂ ਪੂੰਝਦੀ ਹੋਈ ਬਾਹਰ ਚਲੀ ਗਈ। ਜਿਵੇਂ ਹੀ ਉਹ ਕਮਰੇ 'ਚੋਂ ਬਾਹਰ ਗਈ, ਝਗੜਾ ਫੇਰ ਸ਼ੁਰੂ ਹੋ ਗਿਆ। ਅੰਤ 2 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਗਹਿਣਿਆਂ ਦਾ ਬਟਵਾਰਾ ਹੋਇਆ। ਫਿਰ ਵੀ ਉਹ ਸੰਤੁਸ਼ਟ ਦਿਖਾਈ ਨਹੀਂ ਦੇ ਰਹੀਆਂ ਸਨ ਅਤੇ ਇੱਕ ਦੂਜੀ ਵੱਲ ਕ੍ਰੋਧ ਭਰੀਆਂ ਨਜ਼ਰਾਂ ਨਾਲ ਵੇਖ ਰਹੀਆਂ ਸਨ। ਅੱਜ ਥੋੜ੍ਹੇ ਜਿਹੇ ਗਹਿਣਿਆਂ ਪਿੱਛੇ ਸਾਰੀ ਮਰਿਆਦਾ ਅਤੇ ਸ਼ਬਦਾਂ ਦੀ ਸੀਮਾ ਖਤਮ ਹੋ ਚੁੱਕੀ ਸੀ। ਕੌਣ ਗੁੱਸੇ ਵਿੱਚ ਕਿਸ ਨੂੰ ਕੀ ਕਹਿ ਗਿਆ, ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਸੀ, ਪਰ ਇੱਕ ਦੂਜੇ ਦੇ ਮਨ ਵਿੱਚ ਕੜਵਾਹਟ ਜ਼ਰੂਰ ਭਰ ਗਈ ਸੀ। ਖੈਰ, ਰਾਤ ਭਰ ਕਿਸੇ ਨੂੰ ਵੀ ਚੰਗੀ ਤਰ੍ਹਾਂ ਨੀਂਦ ਨਹੀਂ ਆਈ। ਤਿੰਨਾਂ ਨੂੰ ਇਹ ਲੱਗ ਰਿਹਾ ਸੀ ਕਿ ਦੂਜੀ ਕੋਲ ਗਹਿਣੇ ਜ਼ਿਆਦਾ ਹਨ। ਅਗਲੀ ਸਵੇਰ ਕੁਲਜਿੰਦਰ ਦੀ ਨਨਾਣ ਕਿਤੇ ਬਾਹਰ ਚਲੀ ਗਈ ਅਤੇ ਘੰਟੇ ਬਾਅਦ ਵਾਪਸ ਆ ਗਈ। ਵਾਪਸ ਆਉਂਦੇ ਹੀ ਉਸਨੇ ਗਹਿਣਿਆਂ ਵਾਲਾ ਬੈਗ ਚਲਾ ਕੇ ਮਾਰਿਆ ਤੇ ਕਹਿਣ ਲੱਗੀ, ਸਾਡੇ ਨਾਲ ਧੋਖਾ ਹੋ ਗਿਆ। ਇਹਨਾਂ ਗਹਿਣਿਆਂ ਪਿੱਛੇ ਇੰਨੀ ਲੜਾਈ ਕੀਤੀ, ਪਰ ਇਹ ਤਾਂ ਨਕਲੀ ਹਨ। ਇਹ ਸੁਣਦੇ ਹੀ ਸਾਰਿਆਂ ਦੇ ਕੰਨ ਖੜ੍ਹੇ ਹੋ ਗਏ। ਵਿਚਕਾਰਲੀ ਨੂੰਹ ਕਹਿਣ ਲੱਗੀ, ਹਾਏ ਰੱਬਾ, ਹੁਣ ਕੀ ਹੋਵੇਗਾ? ਤੇ ਛੋਟੀ ਨੂੰਹ ਕਹਿਣ ਲੱਗੀ, ਮਤਲਬ ਮੰਮੀ ਜੀ ਦੇ ਜਾਣ ਤੋਂ ਬਾਅਦ ਸਾਨੂੰ ਕੁਝ ਨਹੀਂ ਮਿਲਣਾ? ਵਿਚਕਾਰਲਾ ਪੁੱਤ ਕਹਿਣ ਲੱਗਾ, ਭੈਣੇ, ਤੈਨੂੰ ਕੋਈ ਗਲਤਫਹਿਮੀ ਨਾ ਹੋ ਗਈ ਹੋਵੇ। ਤਾਂ ਭੈਣ ਨੇ ਕਿਹਾ, ਮੈਂ ਹੁਣੇ ਸੁਨਿਆਰ ਦਿਓ ਆਈ ਹਾਂ, ਜੇ ਤੁਹਾਨੂੰ ਨਹੀਂ ਯਕੀਨ ਤਾਂ ਤੁਸੀਂ ਵੀ ਚੈੱਕ ਕਰਵਾ ਲਿਓ। ਸਾਰੇ ਸੁਨਿਆਰੇ ਕੋਲ ਭੱਜੇ ਤੇ ਗਹਿਣੇ ਚੈੱਕ ਕਰਵਾਏ ਗਏ। ਗਹਿਣੇ ਨਕਲੀ ਸਨ। ਸਾਰੇ ਜਣੇ ਮੂੰਹ ਲਟਕਾਈ ਬੈਠੇ ਸਨ। ਵੱਡੀ ਨੂੰਹ ਚੁੱਪਚਾਪ ਸਭ ਕੁਝ ਦੇਖ ਰਹੀ ਸੀ। ਲਾਲਚੀ ਲੋਕਾਂ ਦੇ ਚਿਹਰੇ ਤੋਂ ਟਪਕਦੀ ਮਾਯੂਸੀ ਦੇਖ ਕੇ ਉਸਨੂੰ ਬੜਾ ਅਜੀਬ ਲੱਗ ਰਿਹਾ ਸੀ ਕਿ ਇਹਨਾਂ ਨੂੰ ਮਾਂ ਮਰੀ ਦਾ ਇੰਨਾ ਦੁੱਖ ਨਹੀਂ ਹੋਇਆ ਜਿੰਨਾ ਗਹਿਣਿਆਂ ਦੇ ਨਕਲੀ ਨਿਕਲਣ ਦਾ ਹੋਇਆ।
ਪਰ ਉਸਨੂੰ ਵੀ ਸਮਝ ਨਹੀਂ ਸੀ ਆ ਰਹੀ ਕਿ ਸੱਸ ਦੇ ਗਹਿਣੇ ਨਕਲੀ ਕਿਵੇਂ ਹੋ ਸਕਦੇ ਹਨ। ਸ਼ਾਮ ਤੱਕ ਸਾਰੇ ਜਣੇ ਆਪਣੇ ਆਪਣੇ ਘਰ ਜਾਣ ਦੀ ਤਿਆਰੀ ਕਰਨ ਲੱਗੇ, ਪਰ ਨਨਾਣ ਦਾ ਦਿਲ ਨਹੀਂ ਮੰਨ ਰਿਹਾ ਸੀ। ਉਸਨੂੰ ਲੱਗ ਰਿਹਾ ਸੀ ਕਿ ਮਾਂ ਦੀ ਅਲਮਾਰੀ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਹੋਵੇਗਾ। ਉਹ ਫਿਰ ਜਾ ਕੇ ਅਲਮਾਰੀ ਫਰੋਲਣ ਲੱਗੀ ਤਾਂ ਉਸਨੂੰ ਇੱਕ ਕਾਲੇ ਰੰਗ ਦਾ ਲਿਫਾਫਾ ਮਿਲਿਆ। ਉਸਨੇ ਉਹ ਲਿਫਾਫਾ ਖੋਲ੍ਹ ਕੇ ਇੱਕ ਪੱਤਰ ਪੜ੍ਹਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਉਸ ਚਿੱਠੀ ਨੂੰ ਲੈ ਕੇ ਬਾਕੀ ਜਣਿਆਂ ਕੋਲ ਗਈ ਤੇ ਕਹਿਣ ਲੱਗੀ, ਆਹ ਵੇਖੋ ਮਾਂ ਨੇ ਆਪਣੇ ਨਾਲ ਕੀ ਕੀਤਾ। ਇੰਨਾ ਕਹਿ ਕੇ ਉਹ ਚਿੱਠੀ ਪੜ੍ਹਨ ਲੱਗੀ। ਚਿੱਠੀ ਵਿੱਚ ਲਿਖਿਆ ਸੀ, ਬੱਚਿਓ, ਮੈਨੂੰ ਉਮੀਦ ਹੈ ਕਿ ਮੇਰੇ ਮਰਨ ਤੋਂ ਬਾਅਦ ਤੁਸੀਂ ਜ਼ਰੂਰ ਘਰ ਆਓਗੇ, ਕਿਉਂਕਿ ਹੁਣ ਤੁਹਾਨੂੰ ਲਾਲਚ ਹੋਵੇਗਾ ਕਿ ਮਾਂ ਦੇ ਗਹਿਣੇ ਆਪਸ ਵਿੱਚ ਵੰਡ ਲਵਾਂਗੇ। ਪਰ ਜਦੋਂ ਤੁਸੀਂ ਮੇਰੀ ਬਿਮਾਰੀ ਸਮੇਂ ਜਾਂ ਮੇਰੀਆਂ ਖੁਸ਼ੀਆਂ ਸਮੇਂ ਮੈਨੂੰ ਮਿਲਣ ਨਹੀਂ ਆਏ, ਮੇਰੇ ਦੁੱਖ ਵਿੱਚ ਮੈਨੂੰ ਸਹਾਰਾ ਦੇਣ ਨਹੀਂ ਆਏ, ਤਾਂ ਫਿਰ ਮੇਰੇ ਜਾਣ ਤੋਂ ਬਾਅਦ ਤੁਹਾਨੂੰ ਇਹ ਗਹਿਣੇ ਕਿਵੇਂ ਮਿਲ ਸਕਦੇ ਹਨ? ਮੈਂ ਅਸਲੀ ਗਹਿਣੇ ਵੇਚ ਦਿੱਤੇ ਹਨ ਅਤੇ ਨਕਲੀ ਤੁਹਾਡੇ ਲਈ ਰੱਖ ਦਿੱਤੇ ਹਨ। ਤੁਹਾਨੂੰ ਵਕਤ ਨਾਲ ਪਤਾ ਲੱਗ ਹੀ ਜਾਵੇਗਾ ਕਿ ਗਹਿਣੇ ਨਕਲੀ ਹਨ। ਜਿਵੇਂ ਤੁਹਾਡਾ ਮੇਰੇ ਲਈ ਪਿਆਰ ਅਤੇ ਪਰਵਾਹ ਨਕਲੀ ਸੀ, ਉਸੇ ਤਰ੍ਹਾਂ ਇਹ ਗਹਿਣੇ ਨਕਲੀ ਨੇ ਜੋ ਮੈਂ ਤੁਹਾਨੂੰ ਦੇ ਰਹੀ ਹਾਂ। ਅਸਲੀ ਗਹਿਣੇ ਵੇਚ ਕੇ ਜੋ ਮੈਨੂੰ ਪੈਸੇ ਮਿਲੇ ਸੀ, ਉਹਨਾਂ ਨੂੰ ਪਿਛਲੇ ਸਾਲ ਮੈਂ ਆਪਣੇ ਜਨਮ ਦਿਨ 'ਤੇ ਇੱਕ ਜ਼ਰੂਰਤਮੰਦ ਨੂੰ ਦਾਨ ਕਰ ਦਿੱਤੇ ਅਤੇ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹਨਾਂ ਪੈਸਿਆਂ ਦਾ ਇਸਤੇਮਾਲ ਬਿਲਕੁਲ ਠੀਕ ਜਗ੍ਹਾ 'ਤੇ ਹੋਇਆ। ਇਹ ਸਭ ਸੁਣ ਕੇ ਸਾਰਿਆਂ ਦਾ ਦਿਮਾਗ ਚਕਰਾ ਗਿਆ। ਸਾਰੇ ਜਣੇ ਮਾਂ ਨੂੰ ਬੁਰਾ ਭਲਾ ਕਹਿਣ ਲੱਗੇ, ਪਰ ਜਿਸ ਤਰ੍ਹਾਂ ਸੁਰਜੀਤ ਕੌਰ ਬੱਚਿਆਂ ਦੇ ਨਾ ਆਉਣ 'ਤੇ ਖੁਦ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਸੀ, ਅੱਜ ਉਸਨੇ ਅਜਿਹਾ ਕਦਮ ਚੱਕ ਕੇ ਬੱਚਿਆਂ ਨੂੰ ਵੀ ਉਹੋ ਜਿਹਾ ਹੀ ਮਹਿਸੂਸ ਕਰਵਾ ਦਿੱਤਾ ਸੀ। ਜਾਂਦੇ ਜਾਂਦੇ ਨਨਾਣ ਵੱਡੀ ਨੂੰਹ ਕੁਲਜਿੰਦਰ ਨੂੰ ਤਾਨਾ ਮਾਰਦੇ ਹੋਏ ਬੋਲੀ, ਭਾਬੀ, ਤੂੰ ਤਾਂ ਹਮੇਸ਼ਾ ਮਾਂ ਦੀ ਸੇਵਾ ਕਰਨ ਅਤੇ ਦੇਖਭਾਲ ਕਰਨ ਦਾ ਉਪਦੇਸ਼ ਦਿੰਦੀ ਰਹਿੰਦੀ ਸੀ, ਪਰ ਤੈਨੂੰ ਇੰਨਾ ਸਭ ਕੁਝ ਕਰਕੇ ਕੀ ਮਿਲਿਆ? ਤੁਹਾਨੂੰ ਵੀ ਤਾਂ ਮਾਂ ਨੇ ਫੁੱਟੀ ਕੌਡੀ ਨਹੀਂ ਦਿੱਤੀ। ਇਸ ਤੋਂ ਚੰਗੇ ਤਾਂ ਅਸੀਂ ਹੀ ਹਾਂ। ਅਸੀਂ ਜੀਵਨ ਭਰ ਉਸ ਤੋਂ ਦੂਰ ਰਹੇ ਅਤੇ ਸਾਨੂੰ ਕੁਝ ਮਿਲਿਆ ਵੀ ਨਹੀਂ, ਪਰ ਤੁਸੀਂ ਤਾਂ ਸਭ ਕੁਝ ਕਰਕੇ ਵੀ ਖਾਲੀ ਹੱਥ ਰਹਿ ਗਏ। ਕੁਲਜਿੰਦਰ ਬੋਲ ਪਈ, ਸਾਡੇ ਲਈ ਤਾਂ ਮਾਂ ਦਾ ਆਸ਼ੀਰਵਾਦ ਹੀ ਬਹੁਤ ਹੈ। ਮੈਂ ਤਾਂ ਪਹਿਲਾਂ ਹੀ ਤੁਹਾਨੂੰ ਆਪਣੇ ਹਿੱਸੇ ਦੇ ਗਹਿਣੇ ਦੇ ਦਿੱਤੇ ਸਨ। ਜੇ ਉਹ ਗਹਿਣੇ ਅਸਲੀ ਵੀ ਨਿਕਲ ਜਾਂਦੇ ਤਾਂ ਵੀ ਮੈਂ ਕੁਝ ਨਹੀਂ ਸੀ ਲੈਣਾ। ਮੈਂ ਮੰਮੀ ਜੀ ਲਈ ਜੋ ਵੀ ਕੀਤਾ, ਆਪਣਾ ਫਰਜ਼ ਸਮਝ ਕੇ ਕੀਤਾ। ਤੁਸੀਂ ਮੇਰੇ ਲਈ ਪਰੇਸ਼ਾਨ ਨਾ ਹੋਵੋ। ਇਹ ਕਹਿ ਕੇ ਉਹ ਘਰ ਦੇ ਕੰਮਾਂ ਵਿੱਚ ਜੁਟ ਗਈ, ਪਰ ਉਸਨੂੰ ਹਜੇ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਉਸਦੀ ਸੱਸ ਇੰਨਾ ਵੱਡਾ ਫੈਸਲਾ ਉਸਨੂੰ ਬਿਨਾਂ ਦੱਸੇ ਲੈ ਸਕਦੀ ਹੈ। ਸੋਚਦੇ-ਸੋਚਦੇ ਉਸਨੂੰ ਯਾਦ ਆਇਆ ਕਿ ਪਿਛਲੇ ਸਾਲ ਤਾਂ ਉਸਦੀ ਸੱਸ ਆਪਣੇ ਜਨਮ ਦਿਨ 'ਤੇ ਕਿਤੇ ਨਹੀਂ ਸੀ ਗਈ, ਤਾਂ ਫਿਰ ਉਹ ਪੈਸੇ ਕਿੱਥੇ ਦਿੱਤੇ ਹੋਣਗੇ?
ਉਸ ਦਾ ਦਿਮਾਗ ਤੇਜ਼ੀ ਨਾਲ ਦੌੜਨ ਲੱਗਾ। ਸੋਚਦੇ-ਸੋਚਦੇ ਅਚਾਨਕ ਉਸਦੇ ਦਿਮਾਗ ਵਿੱਚ ਬਿਜਲੀ ਜਿਹੀ ਕੰਬ ਗਈ, ਕਿਉਂਕਿ ਪਿਛਲੇ ਸਾਲ ਆਪਣੇ ਜਨਮ ਦਿਨ 'ਤੇ ਉਸਦੀ ਸੱਸ ਨੇ ਉਸਦੀ ਧੀ ਦੀ MBBS ਦੀ ਫੀਸ ਭਰੀ ਸੀ। ਪੁੱਛਣ 'ਤੇ ਉਸਨੇ ਸਿਰਫ ਇੰਨਾ ਹੀ ਦੱਸਿਆ ਸੀ ਕਿ ਤੂੰ ਮੇਰੇ ਲਈ ਇੰਨਾ ਕੁਝ ਕਰਦੀ ਐਂ ਤਾਂ ਮੇਰਾ ਵੀ ਕੁਝ ਫਰਜ਼ ਬਣਦਾ ਹੈ। ਉਸ ਸਮੇਂ ਤਾਂ ਗੱਲ ਆਈ ਗਈ ਹੋ ਗਈ ਸੀ, ਪਰ ਅੱਜ ਕੁਲਜਿੰਦਰ ਨੂੰ ਅਹਿਸਾਸ ਹੋ ਰਿਹਾ ਸੀ ਕਿ ਉਹ ਪੈਸੇ ਉਸਦੀ ਸੱਸ ਗਹਿਣੇ ਵੇਚ ਕੇ ਲਿਆਈ ਸੀ। ਅਸਲੀ ਗਹਿਣੇ ਵੇਚ ਕੇ ਉਸਦੀ ਸੱਸ ਨੇ ਪੈਸੇ ਹੋਰ ਕਿਤੇ ਦਾਨ ਨਹੀਂ ਕੀਤੇ, ਬਲਕਿ ਉਸਦੀ ਧੀ ਦੀ ਪੜ੍ਹਾਈ 'ਤੇ ਲਾ ਦਿੱਤੇ। ਤਾਂ ਹੀ ਉਸਨੇ ਪੱਤਰ ਵਿੱਚ ਲਿਖਿਆ ਸੀ ਕਿ ਉਹਨਾਂ ਪੈਸਿਆਂ ਦਾ ਇਸਤੇਮਾਲ ਬਿਲਕੁਲ ਸਹੀ ਜਗ੍ਹਾ 'ਤੇ ਹੋਇਆ। ਕੁਲਜਿੰਦਰ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸਨ ਕਿ ਉਸਦੀ ਸੱਸ ਨੇ ਬਿਨਾਂ ਕੋਈ ਦਿਖਾਵਾ ਕੀਤੇ ਉਸਨੂੰ ਸਭ ਕੁਝ ਸੌਂਪ ਦਿੱਤਾ ਅਤੇ ਆਪਣੇ ਲਾਲਚੀ ਬੱਚਿਆਂ ਨੂੰ ਵੀ ਮੂੰਹ ਤੋੜ ਜਵਾਬ ਦੇ ਦਿੱਤਾ ਸੀ। ਇਹੋ ਜਿਹੇ ਮਾਂ-ਬਾਪ ਦੇ ਜਿਉਂਦੇ ਜੀ ਉਹਨਾਂ ਤੋਂ ਮੂੰਹ ਮੋੜ ਲੈਣ ਵਾਲੇ ਬੱਚਿਆਂ ਨਾਲ ਇੱਦਾਂ ਹੀ ਹੋਣਾ ਚਾਹੀਦਾ ਸੀ। ਤੁਸੀਂ ਇਸ ਬਾਰੇ ਕੀ ਕਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।